ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਠੀਕਰੀਵਾਲਾ ਜੀ, ਬਰਨਾਲੇ ਜ਼ਿਲ੍ਹੇ ਦਾ ਪਿੰਡ ਤੇ ਬਰਨਾਲੇ ਦੇ ਜਮਾਂ ਨਜ਼ਦੀਕ ਦਾ ਪਿੰਡ ਹੈਗਾ। ਇੱਕ ਤੁਹਾਨੂੰ ਸੂਈ ਸਵਾਈ ਝੋਟੀ ਦਿਖਾ ਦਿਆਂ, ਕਦੋਂ ਸੂਈ ਆ ਬਾਈ ਜੀ ਤੋਂ ਪੁੱਛਾਂ, ਜੇਰ ਜੱਪਾ ਸਭ ਕੁਝ ਕੰਪਲੀਟ ਆ ਤੇ ਮਗਰ ਪਲੱਸ ਪੁਆਇੰਟ ਕੱਟੀ ਵੱਡੇ ਸਾਈਜ਼ ਦੀ ਆ, ਆਪਾਂ ਪਹਿਲਾਂ ਹੀ ਬੋਲ ਦਈਏ ਤੇ ਗੱਲਬਾਤ ਬਾਈ ਜੀ ਨਾਲ ਕਰਾਵਾਂਗੇ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਆ ਵੀਰੇ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਅਠੱਤਰ ਅੱਠ ਇਕਾਨਵੇਂ ਬਿਆਸੀ ਇੱਕ ਚੁਰਾਸੀ ਵੀਰੇ।
ਪਿੰਡ ਆਪਣਾ ਜੀ, ਜ਼ਿਲ੍ਹਾ ਆਪਾਂ ਨੂੰ ਤੇ ਨੇੜੇ ਜਮਾ ਬਰਨਾਲੇ ਦੇ ਪਿੰਡ।
ਠੀਕਰੀਵਾਲਾ ਵੀਰੇ, ਬਰਨਾਲਾ ਜੀ, ਬਰਨਾਲਾ ਖਾਸ।
ਓਕੇ, ਜਿੱਥੇ ਬਾਬਾ ਸੇਵਾ ਸਿੰਘ ਦਾ ਬੁੱਤ ਲੱਗਿਆ ਵਾ ਉਹ ਬਰਨਾਲੇ ਤੋਂ ਇੱਧਰ ਨੂੰ ਆਪਣੇ ਆਉਂਦੇ।
ਇੱਕ ਇੱਥੇ ਲੱਗਿਆ ਹੋਇਆ, ਇੱਕ ਬਰਨਾਲੇ ਨੂਰ ਚੌਂਕ ਚ ਲੱਗਿਆ ਹੋਇਆ।
ਓਕੇ, ਤੇ ਇੱਧਰੋਂ ਕਿਹੜਾ ਪਿੰਡ ਆ ਗਿਆ ਆਪਾਂ ਨੂੰ?
ਆਪਾਂ ਨੂੰ ਇੱਧਰ ਰਾਏਸਰ ਜਾਂ ਨਾਈ ਵਾਲਾ ਜਾਂ ਬਜੀਤ ਕੇ ਰੋਡ ਆ ਜਾਂਦਾ ਰਾਏਕੋਟ ਜਮਾਂ ਮਸ਼ਹੂਰ ਆ ਸੇਵਾ ਸਿੰਘ ਦੇ ਨਾਂ ਤੇ,
ਓਕੇ ਜੀ, ਓਕੇ। ਬਾਕੀ ਦਾ ਠੀਕਰੀਵਾਲਾ ਪਿੰਡ ਕੋਈ ਜਾਣ ਪਛਾਣ ਦਾ ਮੁਹਤਾਜ ਨਹੀਂ, ਮਸ਼ਹੂਰ ਆ। ਓਕੇ ਜੀ, ਤੇ ਕਿਵੇਂ ਰਹਿੰਦਾ ਵੀਡੀਓ ਦਾ ਰਿਸਪੌਂਸ ਫਿਰ?
ਪੂਰਾ ਓਕੇ ਰਹਿੰਦਾ।
ਓਕੇ, ਤੇ ਅੱਜ ਫਿਰ ਇੱਕ ਝੋਟੀ ਦਿਖਾ ਰਹੇ ਵੀਰੇ, ਕਦੋਂ ਸੂਈ ਹੈ ਜੀ?
ਹਾਂ ਹਾਂ, ਇਹ ਤੜਕੇ ਸੱਤ ਸਾਢੇ ਸੱਤ ਅੱਠ ਵਜੇ ਸੂਈ ਆ।
ਸੱਤ ਵਜੇ ਸੂਪੀ ਤੇ ਜੇਰੇ ਦੀ ਕੰਪਲੀਟ ਆ ਪਈ ਆ, ਜਮਾ ਟੋਕਰਾ ਕੱਢ ਕੇ ਮਰਿਆ।
ਹਾਂ, ਸਾਰੀ ਆ ਪਈਆ, ਲੜ ਵੀ ਨਹੀਂ ਰਿਹਾ।
ਤੇ ਕੱਟੀ ਦਾ ਕੁਛ ਵੀਰ ਪਤਾ ਹੈਗਾ?
ਕੱਟੀ ਯਾਰ ਮੈਂ ਕਹੀ ਜਾਵਾਂ ਵਧੀਆ ਕੱਟੀ ਸਾਂਭਲੀ ਵੀ ਆ, ਟੀਕੇ ਦਾ ਨਹੀਂ ਕੋਈ ਯਾਰ ਆਪਾਂ ਐਵੇਂ ਕਹੀ ਦੀ ਵੀ ਕਿਹਦੀ ਕੱਟੀ ਵਧੀਆ।
ਓਕੇ ਓਕੇ, ਤੇ ਖੋਲੋ ਜੀ ਤੋਰਾ ਕਰਾ ਕੇ ਚੈੱਕ। ਚੰਗੇ ਸਾਈਜ਼ ਦੀ ਆ ਗਈ, ਸੂਆ ਦੂਜਾ ਸੂ ਰਹੀ ਆ।
ਹਾਂ, ਦੂਜਾ ਸੂਈ ਆ,
ਓਕੇ, ਬੱਚੇ ਦਾ ਜ਼ਰੂਰ ਕਰ ਦਿਓ ਥੋੜਾ ਜਿਹਾ ਹਨਾ।
ਡਰਦੀ ਜੀ ਮੋਬਾਈਲ ਤੇ ਘਰ ਦੀ ਸੀ ਨਾ ਉਹਨਾਂ ਦੀ।
ਹੂੰ, ਲੈ ਚੱਲੋ ਜੀ। ਬਾਕੀ ਦੀ ਗੱਲ ਯਾਰ ਸਾਈਜ਼ ਸੂਈ ਤੇ ਚੌੜੀ ਚੂੜੀ ਬਹੁਤ ਪਈ ਆ ਹਨਾ, ਪਿੱਠ ਪੁੱਠ।
ਪਿੱਠ ਪੁੱਠ ਬਹੁਤ ਆ ਝੋਟੀ ਦੀ ਵੀਰੇ।
ਤੇ ਫਿਰ ਵੀਰੇ ਬੌਲਾ ਕਿੰਨਾ ਕੱਢਤਾ ਸੀ?
ਢਾਈ ਕੁ ਕਿਲੋ ਕੱਢਿਆ ਜੀ ਵੀਰੇ, ਕੋ ਕੱਟੀ ਡਕਾਈ ਵੀ ਅੱਜ।
ਕਿਉਂਕਿ ਢਾਈ ਕਿਲੋ ਕੱਢਣ ਦਾ ਮਤਲਬ ਇਹ ਹੁੰਦਾ ਵੀ ਥਣ ਥੁਣ ਚੈੱਕ ਹੋ ਜਾਣਾ।
ਹਾਂ ਹਾਂ, ਵੀ ਪਾਸ ਕਰਨ ਦਾ ਹੋ ਜਾਂਦਾ ਗਾ।
ਹਾਂ, ਪਾਸ ਕਰਨ ਦਾ। ਦੇਖੋ ਜੀ ਥਣ ਸਾਈਜ਼ ਦੀ ਪੂਰੀ ਚੰਗੀ, ਬਾਕੀ ਤੇ ਪਿੱਠ ਪੁੜੇ ਦੀ ਇੱਕ ਨੰਬਰ, ਵੱਡੇ ਸਾਈਜ਼ ਦੀ ਆਪਾਂ ਇਹਨੂੰ ਕਹਿ ਸਕਦੇ ਹਾਂ। ਤੇ ਵਜਨ ਯਾਰ ਪੂਰਾ ਹਨਾ ਫੁੱਲ।
ਪੂਰੀ ਵਜਨ ਬਾਡੀ ਵਾਲੀ ਝੋਟੀ ਆ ਵੀਰੇ।
ਤੇ ਬਾਕੀ ਜਿਹੜਾ ਥਣ ਲੱਗਿਆ ਗੁੱਲੇ ਵਾਲਾ ਮੋਟਾ ਥਣ ਲੱਗਿਆ, ਚੰਗੇ ਦੁੱਧ ਵਾਲਾ, ਚਾਰੇ ਥਣ ਨਿਖੜਵੇਂ ਗੈਪ ਤੇ ਲੱਗੇ ਪਿਆ। ਸੂਆ ਦੂਜਾ ਰੇ ਨਾਲ। ਆਹ ਦੇਖੋ ਜੀ ਥਣ ਭਾਂਡੇ ਦੀ ਆਪਾਂ ਤੁਹਾਨੂੰ ਫਿਰ ਦੱਸ ਦਈਏ ਪੂਰੀ ਸਾਫ ਸੁਥਰੀ। ਆਹ ਦੇਖੋ ਜੀ ਚੰਗੀ ਫੇਸ ਦੀ ਚੰਗੀ, ਸਾਰੀ ਚੰਗੀ ਹੈ ਜੀ। ਆਹ ਦੇਖੋ, ਲਾਓ ਜੀ ਬੱਚਾ ਲਾਓ, ਧਾਰਾਂ ਧੁਰਾ ਤੁਹਾਨੂੰ ਕਰਾ ਦਿਆਂ ਚੈੱਕ, ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ ਹੀ ਹੋਊਗਾ।
ਲਾਵਾਂ ਬੱਚੇ
ਠੀਕ ਹੈ ਜੀ। ਆਹ ਦੇਖੋ ਜੀ ਬੱਚਾ ਚੱਟੀ ਜਾਂਦੀ ਹੈ, ਬਾਕੀ ਬੱਚਾ ਕੱਟੀ ਚੁੰਗੀ ਜਾਂਦੀ ਹੈ। ਤੇ ਕਰੋ ਚੈੱਕ ਫਿਰ ਧਾਰ ਧੂਰ ਫਿਰ ਪੋਲੀ ਤੇ ਨਰਮਾ ਵੀਰੇ।
ਬਾਹਲੀ ਭੋਲੀ ਆ ਜਾਂ ਥਾਣਾ ਉਹ ਜਾਂ ਚੋਣ।
ਓਕੇ ਜੀ, ਚੰਗੀ ਹੈ ਜੀ। ਬਾਕੀ ਥਣ ਭਾਂਡੇ ਸਾਫ, ਮਗਰ ਪਲੱਸ ਪੁਆਇੰਟ ਕੱਟੀ, ਚੌੜੀ ਚੂੜੀ ਝੋਟੀ ਪੂਰੀ ਹੈ। ਥਣ ਥੁਣ ਦਾ ਫਿਰ ਪੂਰਾ ਗਧਾਲੇ ਵਰਗਾ ਕੱਢਿਆ ਹਨਾ।
ਹੂੰ,
ਆਹ ਦੇਖੋ ਜੀ ਧਾਰਾ ਧੂਰਾ ਕਰੋ ਚੈੱਕ ਇੱਕ ਨੰਬਰ। ਬਾਕੀ ਦੀ ਗੱਲ ਕਿਸੇ ਪਾਸਿਓਂ ਕੋਈ ਮਾਨਸ ਪੁਆਇੰਟ ਨਹੀਂ। ਮਗਰਲਿਆਂ ਚੋਂ ਮਾਰ ਵੀ ਡੰਡਿਆਂ ਵਰਗੇ ਥਣ ਕੱਢਿਆ ਫਿਰ ਹਨਾ, ਜੇ ਆਪਾਂ ਗੱਲ ਕਰ ਲਈ।
ਲੈ ਬੇ।
ਲਿਆਓ ਜੀ, ਦਿਖਾ ਦਈਏ। ਓਕੇ ਵੀਰੇ, ਇਹਨੂੰ ਮਾੜਾ ਜਿਹਾ ਹੁਣ ਪਸਮਾ ਚ ਆਈ ਹੈ ਝੋਟੀ, ਦਿਖਾ ਦਈਏ, ਤੋਰਾ ਕਰਾ ਦਈਏ ਚੈੱਕ। ਆਹ ਦੇਖੋ ਜੀ, ਇੱਕ ਨੰਬਰ ਆ ਚਾਰ ਸਵੇਰੇ ਦੀ। ਬਾਕੀ ਤੁਸੀਂ ਬਾਈਆਂ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਕੇ ਫਿਰ ਇਹਦੀ ਖਰੀਦਦਾਰੀ ਕਰਨੀ ਹੈ। ਆਹ ਦੇਖੋ ਜੀ, ਬਾਕੀ ਚਮਕ ਦਮਕ ਪੂਰੀ ਹੈ ਝੋਟੀ 'ਚ, ਸੀਨੇ ਦੀ ਜਮਾਂ ਪਤਲੀ, ਕੁੰਬਲਾ ਵਗੈਰਾ ਭੋਰਾ ਵੀ ਨਹੀਂ। ਤੇ ਹੁਣ ਪਸਮਾ ਚ ਆਈ ਵੀ ਆਪਾਂ ਤੁਹਾਨੂੰ ਝੋਟੀ। ਆਹ ਦੇਖੋ ਜੀ, ਓਕੇ ਆ ਜਮਾਂ। ਹਾਂ, ਮੋੜ ਲਿਓ ਵੀਰੇ। ਥਣ ਭਾਂਡੇ ਦੀ ਪੂਰੀ ਸਾਫ਼, ਤੁਹਾਡੇ ਸਾਹਮਣੇ ਪਸਮੀ ਆ, ਦੇਖਿਓ ਜੀ।
ਬਹੁਤ ਗੁੰਨੀ ਹੈ।
ਐ ਨਹੀਂ ਗੱਲ ਹੈਗੀ ਪਹਿਲਾਂ ਦਾ ਕੋਈ ਬੌਲਾ ਨਾ ਕੱਢਿਆ ਹੋਵੇ ਬਾਈ ਨੇ।
ਬੱਚੇ ਦੇ ਜਾਈ।
ਆਹ ਦੇਖੋ।
ਚੱਲ ਚੱਲ ਚੱਲ।
ਹਾਂ ਵੀਰੇ, ਫਿਰ ਕੀ ਰੇਟ ਆ ਗਿਆ ਇਹਦਾ?
ਰੇਟ ਫੋਨ ਤੇ ਹੋਊ ਵੀਰੇ, ਹੋਊ ਜਾਇਜ਼।
ਜਾਇਜ਼ ਹੋਊ ਜਮਾ? ਜਮਾ ਜਾਇਜ਼ ਹੋਊ, ਕੋਈ ਐਵੇਂ ਬਾਹਲਾ ਫੜਾ ਤੁਹਾਡਾ ਤਾਂ
ਨਹੀਂ ਨਹੀਂ ਨਹੀਂ, ਬਾਹਲੇ ਵਾਲਾ ਵੱਡੇ ਵਾਲਾ ਕੇਸ ਨਹੀਂ ਹੋਊਗਾ, ਹੋਊਗਾ ਜਾਇਜ਼।
ਹੋਊ ਫੋਨ ਤੇ?
ਹਾਂ, ਹੋਊ ਫੋਨ ਤੇ। ਪੂਰੀ ਵੱਡੀ ਹੈਗੀ, ਪੂਰੀ ਚੰਗੀ।
ਓਕੇ ਜੀ। ਆ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ਼। ਬਾਕੀ ਦੀ ਗੱਲ ਮਗਰ ਕੱਟੀ। ਰੇਟ ਫੋਨ ਤੇ, ਨੰਬਰ ਬੋਲਿਓ ਬਾਈ।
ਅਠੱਤਰ ਅੱਠ ਇਕਾਨਵੇਂ ਬਿਆਸੀ ਇੱਕ ਚੁਰਾਸੀ ਵੀਰੇ, ਦਿਖਾ ਦੇ।
ਪਿੰਡ ਠੀਕਰੀਵਾਲ ਤੋਂ ਆਪਾਂ ਵੀਡੀਓ ਕਵਰ ਕਰਕੇ ਹਟਿਆ। ਚੰਗੇ ਰਿਕਾਰਡ ਵਾਲੀ ਝੋਟੀ ਤੁਹਾਨੂੰ ਦਿਖਾਤੀ, ਜੇਰ ਜੱਪਾ ਕੰਪਲੀਟ। ਤੇ ਜਰੂਰ ਬਾਈ ਨਾਲ ਕਰਿਓ ਸੰਪਰਕ, ਨੰਬਰ ਬਾਈ ਦਾ ਸਕਰੀਨ ਤੇ ਆ। ਧੰਨਵਾਦ ਜੀ।